ਹੈਲੋ।
ਹੈਲੋ।
ਤੇਜਾ ਬੋਲਦਾ ਸੀ।
ਹਾਂਜੀ।
ਕਿਵੇਂ ਆ?
ਠੀਕ ਆ ਜੀ, ਵਧੀਆ।
ਬੁੜੀਆਂ ਕੌਣ ਸੀ ਤੁਹਾਡੇ ਨਾਲ?
ਹੈਂ?
ਤੁਹਾਡਾ ਬੁੜੀਆਂ ਕੌਣ ਸੀ?
ਬੁੜੀਆਂ ਗੁਆਂਢੀਆਂ ਦੀਆਂ ਹੀ ਸੀਗੀਆਂ ਦੋਨੇ।
ਕੀ ਖਲਾਰਾ ਪਾ ਕੇ ਗਈਆਂ ਖੇਤ 'ਚ?
ਕਿਉਂ, ਕੀ ਹੋ ਗਿਆ?
ਤੁਹਾਨੂੰ ਪਤਾ ਹੀ ਨਹੀਂ ਕੀ ਹੋ ਗਿਆ?
ਖਲਾਰਾ ਕੀ ਪਾਇਆ, ਖਲਾਰਾ ਤੇ ਕੋਈ ਨਾਲ ਹੋਵੇ ਫੇਰ ਪਾਈਦਾ ਹੈਗਾ।
ਆ ਪਾ ਤਾਂ ਇੱਥੇ ਕਿ ਗਵਾਰੇ ਦੀਆਂ ਫ- ਮੈਂ ਕੋਈ ਆਵਾਜ਼ ਮਾਰੀ ਸੀ, ਮੈਨੂੰ ਪਤਾ ਲੱਗਿਆ ਵੀ ਨਾਲ ਇਹੀ ਹੈਗੀ।
ਹੂੰ।
ਹੂੰ ਸਾਰਾ ਗਵਾਰੇ ਦੀਆਂ ਫਲੀਆਂ ਤੋੜ ਗਈਆਂ ਸਾਰੀਆਂ ਤੁਸੀਂ ਉੱਥੇ।
ਅੱਛਾ।
ਹਾਂ।
ਫਲੀਆਂ ਹੀ ਤੋੜੀ ਫਲੀਆਂ ਹੀ ਤੋੜੀਆਂ, ਹੋਰ ਬੂਟੇ ਥੋੜੀ ਪੱਟ ਕੇ ਲਗਾਈਆਂ ਸੀ।
ਬੂਟੇ ਕੀ ਪੱਟੇ ਪਏ, ਸਾਰਾ ਤਾਂ ਮੱਧ ਗਈਆਂ ਸਾਰਾ ਗਵਾਰਾ ਤਾਂ। ਹੋਊਗਾ ਉਹ ਚੋਂ ਕੀ ਬੈਂਗਣ, ਉਹ ਬੈਂਗਣ ਹੋਊਗਾ ਕਿ ਉਹਦੇ ਚੋਂ?
ਅੱਛਾ ਜੀ। ਸਾਰਾ ਕੁਛ ਹੀ ਹੋ ਜਾਊਗਾ, ਬੈਂਗਣ ਕਿਉਂ ਹੋਊਗਾ?
ਹਾਂ, ਹੋ ਗਿਆ ਸਾਰਾ ਕੁਛ।
ਤੋੜੇ ਤੋਂ ਜ਼ਿਆਦਾ ਬਣਦੀਆਂ ਫਲੀਆਂ, ਪਤਾ ਹੈ ਨਾ ਤੁਹਾਨੂੰ।
ਕੁਛ ਨਹੀਂ ਬਣਦੀਆਂ ਤੋੜੇ ਤੋਂ, ਬਣਾ ਗਈਆਂ ਸਾਡਾ,
ਹੋਰ। ਹੂੰ।
ਬਣਾ ਗਈਆਂ ਸਾਡਾ ਤਾਂ।
ਕਿਉਂ, ਕੀ ਹੋ ਗਿਆ?
ਹੋਰ ਕੀ, ਤਾਂ ਸਾਰਾ ਤੁਸੀਂ ਪੱਠੇ ਵੱਢਣੇ ਆ, ਚੱਲ ਤੁਸੀਂ ਪਿਆਰ ਨਾਲ ਵੱਢ ਲਓ ਜਿਹੜਾ ਕੁਛ ਕਰਨਾ। ਐਂ ਥੋੜ੍ਹੀ ਤੁਸੀਂ ਖਲਾਰਾ ਹੀ ਪਾ ਲਓ ਤੁਸੀਂ ਉਹਦੇ ਵਿੱਚ।
ਨਹੀਂ, ਥੋੜੀਆਂ ਜਿਹੀਆਂ ਤਾਂ ਫਲੀਆਂ ਤੋੜੀਆਂ, ਵੱਟਾਂ ਵੱਟਾਂ ਤੋਂ ਪੱਠੇ ਵੱਢੇ ਸੀਗੇ।
ਅੱਛਾ, ਫੇਰ?
ਫਿਰ ਇੰਨੇ ਨਾਲ ਕੀ ਖਲਾਰਾ ਪੈ ਗਿਆ?
ਹਾਂ, ਮੇਰੀ ਯਾਦ ਨਹੀਂ ਆਈ ਤੈਨੂੰ?
ਹੂੰ। ਯਾਦ ਤਾਂ ਤੁਹਾਡੇ ਖੇਤ 'ਚ ਫਿਰਦੀ ਸੀ, ਯਾਦ ਤਾਂ ਆਉਂਦੀ ਹੈ।
ਅੱਛਾ, ਤੇ ਤੈਨੂੰ ਇਹ ਵੀ ਨੀ ਇਹ ਵੀ ਪਤਾ ਹੋਣਾ ਵੀ ਕੋਠੇ 'ਚ ਹੈਗਾ ਕਮਰੇ 'ਚ।
ਮੈਂ ਵੇਖਿਆ ਹੀ ਨਹੀਂ ਤੁਹਾਨੂੰ।
ਤੂੰ ਕਾਹਨੂੰ ਦੇਖਦੀ ਐ, ਕੋਈ ਹੋਰ ਮਿਲ ਗਿਆ ਹੋਣਾ ਜੱਟ ਤੈਨੂੰ।
ਆਹੋ, ਮਿਲ ਗਿਆ ਹੋਰ।
ਹਾਂ, ਕੋਈ ਹੋਰ ਸਵਾਦ ਦੇਣ ਲੱਗ ਗਿਆ ਕਿ ਤੈਨੂੰ?
ਨਾ ਬਈ, ਮੈਨੂੰ ਤਾਂ ਕੋਈ ਨਹੀਂ ਦਿੰਦਾ, ਐ ਕੋਈ ਰੱਖਿਆ ਪਿਆ ਹੈ ਕਿ?
ਹੂੰ।
ਐ ਕੋਈ ਰੱਖਿਆ ਪਿਆ ਹੈ ਕਿ ਸਾਰਿਆਂ ਨੇ ਕਰੀ ਰੱਖੋ?
ਕਿਉਂ ਲੱਗਦਾ ਤਾਂ ਮੈਨੂੰ ਨਹੀਂ ਇੰਨੀ ਤਾਂ ਅੱਗੇ ਤੂੰ ਖੇਤ 'ਚ ਆਉਂਦੀ ਸੀ, ਆ ਕੇ ਮੇਰਾ ਡੰਗ ਸਾਰ ਦਿੰਦੀ ਸੀ।
ਅੱਛਾ, ਹੁਣ?
ਹਾਂ।
ਹੁਣ?
ਹੁਣ ਜਮੇ ਹੁਣ ਜਮੇ ਹੀ ਹੁਣ ਮਰੁੱਖ ਤੋੜੀ ਹੋ ਗਈ ਤੂੰ ਤਾਂ।
ਨਾ ਬਈ,
ਹੈਂ?
ਕੁਛ ਨੀ ਹੋਈ ਮੇਰੇ ਦੋ ਕੁ ਦਿਨ ਆਣ ਦਾ ਸਮਾਨ ਸੀਗਾ, ਫਿਰ ਨਾਲ ਦੀਆਂ ਕਹਿੰਦੀਆਂ ਅਸੀਂ ਵੀ ਚੱਲਦੀਆਂ ਤੇਰੇ ਨਾਲ, ਪੱਠੇ ਲਿਆਉਣੇ ਨਾਲੇ ਫਲੀਆਂ ਤੋੜ ਲਿਆਵਾਂਗੇ।
ਅੱਛਾ, ਫੇਰ ਵੀ।
ਤਾਂ ਕਰਕੇ ਫਿਰ ਟਾਈਮ ਹੀ ਨੀ ਲੱਗਿਆ, ਨਹੀਂ ਆਉਣਾ ਸੀ ਮੈਂ ਤੇ ਤੁਹਾਡੇ ਕੋਲ।
ਟਾਈਮ ਤਾਂ ਕੱਢਣਾ ਪੈਂਦਾ ਨਾ, ਜਿੱਥੇ ਬੰਦਾ ਪਿਆਰ ਮੁਹੱਬਤ ਕਰੇ ਨਾ, ਤੇ ਟਾਈਮ ਤਾਂ ਕੱਢਣਾ ਪੈਂਦਾ। ਹੂੰ।
ਟਾਈਮ ਟਾਈਮ ਕੱਢਾਂ ਕਿੱਥੇ, ਨਾਲ ਦੀਆਂ ਨਾਲ ਹੁੰਦੀਆਂ ਫਿਰ।
ਹੈਂ?
ਨਾਲ ਦੀਆਂ ਨਾਲ ਹੁੰਦੀਆਂ ਫਿਰ।
ਅੱਛਾ ਅੱਛਾ।
ਕਿਵੇਂ ਕਰੀਏ ਫਿਰ? ਮੀਂਹ ਜਿਹਾ ਪਈ ਜਾਂਦਾ ਸੀ।
ਹੋਰ ਦੱਸ ਮੈਨੂੰ ਲਾਵਾ ਛੱਡ ਕੇ।
ਆ ਤੂੰ ਨਾ ਖੜਕੇ ਤੋਂ ਪਾਸੇ ਹੋ ਕੇ ਗੱਲ ਕਰ, ਤੂੰ ਐਂ ਖੜਕੇ ਜਿਹਾ ਨਾ ਮੈਨੂੰ ਸਵਾਦ ਨਹੀਂ ਆਉਂਦਾ, ਤੇਰੀ ਮਿੱਠੀ ਮਿੱਠੀ ਆਵਾਜ਼ ਸੁਣਨੀ ਹੁੰਦੀ ਨਾ।
ਖੜਕੇ ਤੋਂ ਤਾਂ ਪਾਸੇ ਹੀ ਆ।
ਨਾ ਨਾ, ਬਾਹਲਾ ਖੜਕਾ ਹੋਈ ਜਾਂਦਾ, ਇੰਨਾ ਖੜਕਾ ਫਿਰ ਚੱਲਣਾ ਨਹੀਂ ਨਾ, ਤੈਨੂੰ ਪਤਾ ਤਾਂ ਹੈਗਾ।
ਹੁਣ ਹੁਣ
ਹੁਣ ਸਹੀ ਆਉਂਦੀ ਲੈ, ਹੁਣ ਤਾਂ ਤੇਰੀ ਕਿੰਨੀ ਪਿਆਰੀ ਆਵਾਜ਼ ਆਈ ਜਾਂਦੀ ਹੈ।
ਅੱਛਾ।
ਹੂੰ।
ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਜਹਾਜ਼ ਚੱਲਦਾ ਸੀ ਵਿੱਚ।
ਪਹਿਲਾਂ ਜਹਾਜ਼ ਹੀ ਚੱਲੀ ਜਾਂਦਾ ਸੀ ਪਹਿਲਾਂ ਤਾਂ। ਹੂੰ।
ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ।
ਮੈਨੂੰ ਇਹ ਸ਼ਰਮ ਨਹੀਂ ਆਈ ਤੈਨੂੰ ਵੀ ਮੈਂ ਖੇਤ ਅਗਲੇ ਦੇ ਪੱਠੇ ਵੱਢਣ ਤਾਂ ਆ ਗਈ, ਤੇਰਾ ਡੰਗ ਵੀ ਸਾਰ ਜਾਂਦੀ ਆ ਕੇ।
ਹੂੰ। ਨਾ ਡੰਗ ਤਾਂ ਸਦਾ ਹੀ ਸਾਰਦੀ, ਪੱਠੇ ਤਾਂ ਅੱਜ ਹੀ ਲੈ ਕੇ ਗਈ ਆ।
ਹੈਂ?
ਡੰਗ ਤਾਂ ਮੈਂ ਸਦਾ ਹੀ ਸਾਰਦੀ, ਪੱਠੇ ਤਾਂ ਅੱਜ ਹੀ ਲੈਣ ਆਈ ਸੀ ਖੇਤੋਂ।
ਅੱਛਾ ਫੇਰ?
ਹੂੰ।
ਡੰਗ ਨਹੀਂ ਅੱਜ ਕੇ ਮੈਂ ਤੈਨੂੰ ਦੇਖੀ ਜਾਂਦਾ, ਮੈਂ ਪਤਾ ਕੀ ਹੈ ਵੀ ਹਮੇਸ਼ਾ ਮੈਂ ਹੀ ਪਹਿਲ ਕਰਦਾ, ਅੱਜ ਮੈਂ ਦੇਖੀ ਜਾਂਦਾ ਸੀ ਵੀ ਦੇਖਦੇ ਹਾਂ ਕੀ ਬਣਦਾ, ਕੀ ਕਰਦੀ ਹੈ ਕੀ ਨਹੀਂ, ਹਨਾ।
ਹੂੰ। ਕਰਨਾ ਕੀ ਸੀਗਾ?
ਹੂੰ।
ਕਰਨਾ ਕੀ ਸੀਗਾ?
ਬਸ ਕੀਤਾ ਹੀ ਨਹੀਂ ਮੇਰਾ ਮੇਰਾ ਕੰਮ ਹੀ ਨਹੀਂ ਕੀਤਾ ਅੱਜ। ਤੂੰ ਨਹੀਂ ਕਰਨਾ ਸੀ, ਤੇਰੀ ਸਹੇਲੀ ਦੀ ਦਵਾ ਦਿੰਦੀ।
ਸਹੇਲੀ ਨੂੰ ਜਾਣਦੇ ਨੀ ਕਿ ਤੁਸੀਂ? ਲਾ ਲਓ ਫੋਨ।
ਮੈਂ ਕਿਉਂ ਲਾਵਾਂ ਫੋਨ, ਜਦੋਂ ਤੂੰ ਦਵਾਵੇਂ ਤਾਂ ਲਾਵਾਂ ਫਿਰ।
ਮੈਂ ਕਿਉਂ ਦਵਾਵਾਂ?
ਹੂੰ।
ਮੈਂ ਕਿਉਂ ਦਵਾਵਾਂ?
ਹੋਰ ਕੌਣ ਦਵਾਊਗਾ ਦੱਸ ਫਿਰ?
ਮੈਂ ਤਾਂ ਨਹੀਂ ਦਵਾਉਂਦੀ।
ਹੂੰ।
ਮੈਂ ਤਾਂ ਨਹੀਂ ਦਵਾਉਂਦੀ ਗੀ।
ਫਿਰ ਹੋਰ ਕੌਣ ਦਵਾਊਗਾ, ਤੂੰ ਆ ਵੀ ਦੱਸ।
ਮੈਂ ਕੀ ਕਰਾਂ, ਆਪੇ ਪੁੱਛ ਲਓ ਤੁਹਾਨੂੰ ਚਾਹੀਦੀ ਹੈ ਤਾਂ।
ਨਹੀਂ ਦੱਸ, ਤੂੰ ਦੇਣੀ ਕਿ ਨਹੀਂ ਦੇਣੀ?
ਦੋ ਗੱਲਾਂ ਨਾ ਕਰੋ ਤੁਸੀਂ।
ਤੇ ਫਿਰ ਦੱਸ, ਫਿਰ ਤੂੰ ਤੇਰੀ ਗੱਲ ਦੱਸ ਫਿਰ, ਮੈਂ ਤਾਂ ਜੇ ਤੂੰ ਨਾ ਦੇਂ ਤਾਂ ਫਿਰ ਮੈਂ ਕਿਸੇ ਨਾ ਕਿਸੇ ਨੂੰ ਕਹੂੰਗਾ ਹੀ ਨਾ।
ਹੂੰ।
ਹੂੰ।
ਇੱਕ ਦੋ ਵਾਰੀ ਨਾ ਮਿਲੇ ਤਾਂ ਕਿਸੇ ਹੋਰ ਨੂੰ ਦੇਣਾ ਦੇ ਦਿੰਦਾ ਬੰਦਾ। ਹੈਂ?
ਤੇ ਫਿਰ ਆਪ ਦੇ ਜਾਂ ਤੂੰ ਕਿਹੜਾ, ਮੇਰੀ ਗੱਲ ਸੁਣ, ਤੂੰ ਖੇਤ ਤਾਂ ਰੋਜ਼ ਆਉਂਦੀ ਹੈ, ਇਹ ਵੀ ਇਹ ਤਾਂ ਹੈ ਨਹੀਂ ਵੀ ਤੂੰ ਖੇਤ ਨਾ ਆਵੇਂ ਰੋਜ਼।
ਖੇਤ ਤਾਂ ਮੈਂ ਰੋਜ਼ ਹੀ ਆਉਂਦੀ ਹਾਂ।
ਤੇ ਫੇਰ ਫਿਰ ਦਿੱਕਤ ਕਿੱਥੇ ਆ ਗਈ?
ਫਿਰ ਟਾਈਮ ਤਾਂ ਲੱਗੇ ਫਿਰ।
ਹੂੰ।
ਟਾਈਮ ਲੱਗੇ ਦੀ ਗੱਲ ਆ।
ਟਾਈਮ ਤਾਂ ਹੁਣ ਦੇਖ ਲੈ, ਜਦੋਂ ਪਿਆਰ ਕਰਦੀ ਹੈ ਤਾਂ ਫਿਰ ਫਿਰ ਤਾਂ ਤੈਨੂੰ ਦੇਖਣਾ ਹੀ ਪਊਗਾ ਸਿਸਟਮ ਸਾਰਾ।
ਹੂੰ। ਪਿਆਰ ਤਾਂ ਕਰਦੇ ਹੀ ਆ।
ਪਰ ਦੁਨੀਆ ਤੋਂ ਡਰਦੀ ਹੈ, ਹੈਂ।
ਹੂੰ। ਪਿਆਰ ਤਾਂ ਕਰਦੇ ਆ, ਸਹੀ ਆ, ਪਰ ਦੁਨੀਆ ਤੋਂ ਡਰਦੀ ਹਾਂ।
ਸਵਾਦ ਨਹੀਂ ਆਉਂਦਾ ਕਿ ਮੇਰੇ ਨਾਲ?
ਹਾਂ।
ਕਿਉਂ ਨਹੀਂ ਆਉਂਦਾ? ਆਉਂਦਾ ਨਾ।
ਆਉਂਦਾ ਤਾਂ ਫਿਰ ਅੱਜ ਅੱਜ ਕੱਢ ਜਾ ਕੰਮ ਫਿਰ ਹੱਥ ਨੇ ਆ ਜਾ। ਹੂੰ।
ਆਥਣੇ ਹੁਣ ਖੇਤ ਬੰਨੇ ਤਾਂ ਨਹੀਂ ਆਈਦਾ ਆਥਣੇ ਜੀ।
ਹੈਂ?
ਆਥਣੇ ਜੀ ਖੇਤ ਬੰਨੇ ਤਾਂ ਨਹੀਂ ਆਈਦਾ ਗਾ।
ਮੈਂ ਇੰਤਜ਼ਾਰ ਕਰੂੰਗਾ, ਮੈਨੂੰ ਫਿਰ ਮੈਂ ਮੈਂ ਆ ਜਾਊਂਗਾ ਫਿਰ ਤੇਰੇ ਕੋਲੇ, ਠੀਕ ਹੈ ਨਾ?
ਲੱਡੂ ਖੇਤ ਬੰਨੇ ਨਹੀਂ ਆਈਦਾ ਆਥਣ ਵੇਲੇ।
ਤੇ ਮੈਂ ਘਰੇ ਆ ਜਾਂ ਤੇਰੇ ਕੋਲੇ?
ਹਾਂ, ਤੁਸੀਂ ਘਰੇ ਆ ਜਾਓ ਜੀ ਰਾਤ ਨੂੰ।
ਚੰਗਾ ਫਿਰ ਆਉਣਾ ਫਿਰ।
ਠੀਕ ਆ।